ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਆ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਹ ਜੋ ਤੁਸੀਂ ਘਰ ਦੇਖ ਰਹੇ ਹੋ, ਇਸ ਘਰ ਦੀ ਜਗ੍ਹਾ ਛੇ ਮਰਲੇ ਹੈ ਜੀ। ਫਰੰਟ ਤੁਸੀਂ ਸਾਰੀ ਪਹਿਲਾਂ ਹੀ ਦੇਖ ਚੁੱਕੇ ਹੋ। ਐਂਟਰੀ ਤੇ ਇੱਕ ਸਾਈਡ ਤੇ ਆ ਡਰਾਇੰਗ ਰੂਮ ਬਣਿਆ ਹੋਇਆ। ਇਹ ਵੀ ਡਰਾਇੰਗ ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰਾ ਦਿਖਾ ਦਿੰਨੇ ਆ ਇਹ ਘਰ। ਮਾਲਕਾਂ ਨੇ ਕਿਹਾ ਹੈ ਜੀ ਕਿ ਇਹ ਘਰ ਪੁਰਾਣਾ ਨਹੀਂ ਬਣਿਆ ਹੋਇਆ, ਇਹਨੂੰ ਬਣੇ ਨੂੰ ਹਜੇ ਦੋ ਤੋਂ ਤਿੰਨ ਸਾਲ ਹੀ ਹੋਏ ਨੇ ਬਸ। ਸਾਰਾ ਕੰਮ ਨਵਾਂ ਹੀ ਕਰਵਾਇਆ ਗਿਆ ਹੈ, ਬਣਿਆ ਵੀ ਨਵਾਂ, ਪੇਂਟ ਤੋਂ ਲੈ ਕੇ ਗੇਟ, ਗਰਿੱਲ ਹਰ ਚੀਜ਼ ਨਵੀਂ ਲੱਗੀ ਹੋਈ ਹੈ ਇੱਥੇ। ਨਾਲੇ ਇਹ ਘਰ ਉਹਨਾਂ ਨੇ ਆਪ ਹੀ ਬਣਾਇਆ ਸੀਗਾ, ਇਹ ਘਰ ਕੋਈ ਬਿਲਡਰ ਦਾ ਨਹੀਂ ਬਣਿਆ ਹੋਇਆ। ਕਾਫੀ ਨਿੱਗਰ ਬਣਾਇਆ ਹੋਇਆ ਸੀ ਉਹਨਾਂ ਨੇ ਆਪਣੇ ਹੱਥਾਂ ਨਾਲ। ਬਾਕੀ ਲੋਬੀ ਏਰੀਏ ਵਿੱਚੋਂ ਪੌੜੀਆਂ ਉੱਪਰ ਜਾ ਰਹੀਆਂ ਹਨ, ਤੁਸੀਂ ਦੇਖ ਸਕਦੇ ਹੋ। ਟੋਟਲ ਇਸ ਘਰ ਵਿੱਚ ਤਿੰਨ ਕਮਰੇ ਬਣੇ ਹੋਏ ਹਨ। ਇੱਕ ਤਾਂ ਤੁਹਾਨੂੰ ਡਰਾਇੰਗ ਰੂਮ ਦਿਖਾ ਦਿੱਤਾ ਜੀ, ਤੇ ਇੱਕ ਆਹ ਕਮਰਾ ਬਣਿਆ ਹੋਇਆ ਸਾਹਮਣੇ, ਇੱਕ ਇੱਧਰਲੇ ਪਾਸੇ ਸਾਹਮਣੇ ਕਮਰਾ ਬਣਿਆ ਹੋਇਆ। ਪਿਛਲੇ ਦੋਨੋਂ ਰੂਮਾਂ ਨਾਲ ਅਟੈਚ ਵਾਸ਼ਰੂਮ ਬਣੇ ਹੋਏ ਹਨ। ਆਹ ਦੇਖੋ ਜੀ, ਇੱਕ ਰੂਮ ਆਹ ਬਣਿਆ ਹੋਇਆ। ਛੱਤ ਕਾਫੀ ਉੱਚੀ ਰੱਖ ਕੇ ਇਹਨਾਂ ਨੇ ਬਣਾਈ ਹੋਈ ਹੈ ਤੇ ਇਹਦੇ ਨਾਲ ਹੀ ਆ ਪਿਛਲੇ ਪਾਸੇ ਅਟੈਚ ਵਾਸ਼ਰੂਮ ਬਣਿਆ ਹੋਇਆ। ਉਹਦੇ ਉੱਪਰ ਜੰਗਲਾ ਬਣਾਇਆ ਹੋਇਆ ਵੈਂਟੀਲੇਸ਼ਨ ਵਾਸਤੇ। ਮਾਲਕਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਰਿਹਾ, ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ, ਤੁਸੀਂ ਨੋਟ ਕਰ ਲਓ ਉਸ ਨੂੰ। ਨੜਿਨਵੇਂ ਇੱਕ ਸੌ ਉਣੰਜਾ ਅਠਾਈ ਪੰਜ ਸੌ ਇਕਹੱਤਰ, ਇਹ ਜੀ ਮਾਲਕਾਂ ਦਾ ਨੰਬਰ ਹੈ। ਇਸ ਕਮਰੇ ਦੇ ਨਾਲ ਜਿਹੜਾ ਕਮਰਾ ਬਣਿਆ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੇ ਲੋਬੀ ਤੁਸੀਂ ਦੇਖ ਹੀ ਲਈ ਹੈ ਪਹਿਲਾਂ ਹੀ, ਤੁਹਾਨੂੰ ਦੀਵਾਰਾਂ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਲੋਬੀ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਇੱਕ ਇਸ ਘਰ ਵਿੱਚ ਸਟੋਰ ਰੂਮ ਵੀ ਬਣਿਆ ਹੋਇਆ, ਤੁਸੀਂ ਉਹ ਵੀ ਦੇਖ ਲਓ। ਆਹ ਜੀ ਸਟੋਰ ਰੂਮ ਬਣਿਆ ਹੋਇਆ। ਇਸ ਘਰ ਦੇ ਅੱਗੇ ਜਿਹੜੀ ਗਲੀ ਲੱਗਦੀ ਹੈ ਉਸ ਦਾ ਸਾਈਜ਼ ਸਤਾਰਾਂ ਫੁੱਟ ਹੈ ਤੇ ਇਸ ਘਰ ਦਾ ਜਿਹੜਾ ਸਾਈਜ਼ ਹੈ ਉਹ ਅਠਾਈ ਫੁੱਟ ਮੱਥਾ ਹੈ, ਅਠਤਾਲੀ ਫੁੱਟ ਲੰਬਾਈ ਹੈ।
ਇੱਕ ਜੀ ਇਸ ਘਰ ਦੇ ਵਿੱਚ ਫਲੱਸ਼ ਬਣੀ ਹੋਈ ਹੈ, ਉਹ ਬਾਹਰੋਂ ਬਾਹਰ ਬਣੀ ਹੋਈ ਹੈ। ਕਮਰਿਆਂ ਨਾਲ ਜਿਹੜੇ ਅਟੈਚ ਵਾਸ਼ਰੂਮ ਬਣੇ ਹੋਏ ਨੇ, ਉਹਨਾਂ ਵਿੱਚ ਫਲੱਸ਼ ਨਹੀਂ ਬਣੀ ਹੋਈ। ਫਲੱਸ਼ ਇਹਨਾਂ ਨੇ ਬਾਹਰੋਂ ਬਾਹਰ ਬਣਵਾਈ ਹੋਈ ਹੈ ਅਤੇ ਨਾਲ ਹੀ ਬਾਹਰ ਇੱਕ ਵਾਸ਼ ਬੇਸਿਨ ਲਗਵਾਇਆ ਹੋਇਆ। ਤੇ ਆਹ ਦੂਜਾ ਰੂਮ ਬਣਿਆ ਹੈ ਜੀ, ਆਹ ਵੀ ਦੇਖ ਲਓ। ਇਹ ਵੀ ਪਹਿਲੇ ਰੂਮ ਵਾਂਗੂ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਜੀ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਇੱਕ ਵਾਰ ਦਿਖਾ ਦਿੰਨੇ ਆ। ਤੇ ਇਹਦੇ ਨਾਲ ਜਿਹੜਾ ਵਾਸ਼ਰੂਮ ਬਣਿਆ ਅਟੈਚ, ਉਹ ਵੀ ਦਿਖਾ ਦਿੰਨੇ ਆ ਜੀ। ਤੇ ਕਿਚਨ ਵੀ ਕਾਫੀ ਖੁੱਲ੍ਹੀ ਡੁੱਲ੍ਹੀ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਇੱਕ ਵਾਰੀ। ਇਸ ਘਰ ਦਾ ਐਡਰੈਸ ਤੁਸੀਂ ਸੁਣ ਲਓ। ਇਹ ਘਰ ਜੀ ਪਿੰਡ ਕਾਦੀਆਂ ਵਿੱਚ ਬਣਿਆ ਹੋਇਆ, ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਤੇ ਡਿਮਾਂਡ ਜਿਹੜੀ ਮਾਲਕਾਂ ਰੱਖੀ ਹੈ ਇਹਦੀ, ਸੋਲਾਂ ਲੱਖ ਰੁਪਏ ਰੱਖੀ ਹੈ। ਬਾਕੀ ਮਾਲਕ ਕਹਿੰਦੇ ਜਦੋਂ ਘਰ ਕੋਈ ਪਸੰਦ ਕਰੂਗਾ ਤੇ ਮੌਕੇ ਤੇ ਘੱਟ ਵੱਧ ਰੇਟ ਦਾ ਦੇਖ ਲਵਾਂਗੇ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।